ਬਸ ਹੁਣ ਦਿਓ।
ਗੋਲੀਆਂ ਚੱਲ ਪਈਆਂ। ਕਦੋਂ ਦਾ?
ਤੇ ਚਲੋ ਗਾਇਸ, ਆਪਾਂ ਹੁਣ ਲੈਂਦੇ ਆ ਟਿਕਟਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ।
ਸਤਿ ਸ੍ਰੀ ਅਕਾਲ ਭਾਈ।
ਤੇ ਅੱਜ ਦਾ ਵਲੌਗ ਅਸੀਂ ਸਟਾਰਟ ਕਰ ਰਹੇ ਹਾਂ। ਅੱਜ ਕੀ ਆ ਆਪਣੀ? ਤੁਸੀਂ ਮੈਨੂੰ ਕਿਹਾ ਵੀ ਨਹੀਂ।
anniversary.
ਕੀ? ਹੈਪੀ anniversary, ਹੈਪੀ anniversary ਸਾਰਿਆਂ ਨੂੰ।
anniversary ਹੈ ਜੀ ਸਾਰਿਆਂ ਨੂੰ। ਸਾਰਿਆਂ ਨੂੰ ਹੈਪੀ anniversary.
ਕਿਉਂ ਯਾਰ, ਆਪਣੀ ਆ।
ਆਪਾਂ ਨੂੰ ਸਾਰੇ ਕਰੋ ਵਿਸ਼ ਕਮੈਂਟਾਂ ਦੇ ਵਿੱਚ।
ਹੈਪੀ anniversary. ਤੇ ਅੱਜ anniversary ਵਾਲੇ ਦਿਨ ਮੈਨੂੰ ਦੇਖ ਲਓ, ਰਾਤ ਤੋਂ ਮੈਨੂੰ ਰਾਤ ਦਾ ਜ਼ੁਕਾਮ ਹੋਇਆ ਪਿਆ, ਗਲਾ ਦੁਖਦਾ ਮੇਰਾ, ਮੈਨੂੰ ਬੁਖਾਰ ਵਾਂਗ ਲੱਗੀ ਜਾ ਰਿਹਾ।
ਤੇ
ਮੈਂ ਕੱਲ੍ਹ ਪਤਾ ਕਿੰਨਾ ਕੁ ਸੋਚਿਆ ਸੀ ਵੀ ਯਾਰ ਉੱਠ ਕੇ, ਉੱਠੀ ਵੀ ਮੈਂ ਦਸ ਵਜੇ ਅੱਜ।
ਉਹ ਬਹੁਤਾ ਕੰਮ ਕਰੋ ਹੀ ਨਾ।
ਮੈਂ ਦਸ ਵਜੇ ਉੱਠੀ ਤੇ ਬਸ ਹੁਣ ਆਪਾਂ ਆਪਣੀ ਡਾਈਟ ਲੈ ਰਹੇ ਹਾਂ।
ਭਾਈ।
ਦੇਖ ਲਓ, ਇਹ ਵਾਲੀ ਡਾਈਟ ਹੈ। ਤੇ ਇਹਨਾਂ ਨੇ ਵੀ ਰੋਟੀ ਖਾ ਲਈ ਚਾਹ ਨਾਲ।
ਹਰੇਕ ਪਿੰਡ 'ਚੋਂ ਚਾਰ ਪੰਜ ਬਾਬੇ ਤਾਂ
ਯਾਰ ਪਤਾ ਨਹੀਂ ਕੀ ਬੋਲੀ ਜਾ ਰਹੇ ਆ। ਤੇ ਬਾਹਰ ਬਾਹਰ ਮੌਸਮ ਦੇਖੋ, ਧੁੱਪ ਪੂਰੀ ਚੜੀ ਪਈ ਹੈ, ਚੜੀ ਪਈ ਹੈ।
ਦੇਖੀ ਨੀ ਵੀਡੀਓ।
ਤੇ ਅੱਜ ਦਾ ਪਲਾਨ ਕੀ ਹੈ ਫਿਰ? ਤੇ ਉਹ ਦੇਖ ਲਓ ਗਾਇਸ, ਉਹ ਮਾਹੀ ਬੈਠੀ ਹੈ ਛੋਟੀ ਜੀ, ਉਹ ਦੇਖੋ ਮਾਹੀ। ਤੇ ਬਸ ਹੁਣ ਆਪਾਂ ਆਪ ਪੀਂਦੇ ਹਾਂ, ਆਪਣੀ ਡਾਈਟ ਲੈਂਦੇ ਹਾਂ।
ਬਦਾਮ
ਚੱਲੀ। ਤੇ ਅੱਜ ਦਾ ਕੀ ਅੱਜ ਦਾ ਪਲਾਨ ਆ ਫਿਰ?
ਦਲਾ ਪੇ।
ਲੈ ਕੇ ਜਾਉਂਗੇ ਕਿਤੇ, ਜਿਵੇਂ ਮੂਵੀ ਦੇਖਣ, ਜੋ ਸਾਰੇ ਕਪਲ ਕਰਦੇ ਆ?
ਘਰੇ ਬੈਠੋ ਆਰਾਮ ਤੇ, ਠੰਡ ਬਹੁਤ ਆ।
ਆਏ ਹਾਏ, ਆ ਇੰਨਾ ਉਹ ਆ ਨਾ ਯਾਰ, ਜਿਵੇਂ ਹੋਰ ਕਪਲ ਹੁੰਦੇ ਆ ਨਾ, ਜਿਵੇਂ ਹਨਾ ਉਹਨਾਂ ਦੇ ਹਸਬੈਂਡ ਹੁੰਦੇ ਆ, ਉਹਨਾਂ ਨੂੰ ਇੰਨਾ ਹੁੰਦਾ, ਆ ਬੰਦਾ ਉਈਓ ਆ ਬਸ।
ਠੰਡ ਬਹੁਤ ਆ।
ਠੰਡ ਬਹੁਤ ਆ, ਧੁੱਪ ਦੇਖਿਓ ਕਿੰਨੀ ਨਿਕਲੀ ਪਈ ਆ।
ਘਰੇ ਬੈਠੋ, ਪਨੀਰ ਦੀ ਸਬਜ਼ੀ ਖਾਓ, ਮਟਰ ਪਨੀਰ।
ਮਟਰ ਪਨੀਰ ਬਣਾਇਆ ਸੀ ਰਾਤ, ਦੇਖੋ ਗਾਇਸ, ਮਟਰ ਪਨੀਰ ਬਣਾਇਆ ਸੀ।
ਨਾਲ ਚਾਹ, ਨਾਲ ਪਰੌਂਠੇ, ਅੰਬ ਦਾ ਅਚਾਰ।
ਤੁਸੀਂ ਨਹਾ ਲਓ ਜਾ ਕੇ ਹੁਣ। ਚਲੋ ਫਿਰ ਆਪਾਂ ਅੱਜ ਦੇ ਆਪਾਂ ਉਹ ਵਾਲੀ ਵੀਡੀਓ ਬਣਾਉਣੀ ਆ ਅੱਜ ਆਪਾਂ ਨੇ, ਜਿਹੜੀ ਰਾਤ ਮੈਂ ਤੁਹਾਨੂੰ ਦੱਸਿਆ ਸੀ।
ਦੇਖਦੇ।
ਤੇ ਅੱਜ ਦੀ ਤੇ ਵਲੌਗ ਨਾਲ ਐਂਡ ਤੱਕ ਜੁੜੇ ਰਹੋ, ਕੰਟੀਨਿਊ ਰੱਖਿਓ, ਵਲੌਗ ਦੇ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਅੱਜ ਦੀ ਰੂਟੀਨ ਦੇਖਦੇ ਹਾਂ ਕੀ ਹੁੰਦੀ ਆ। ਅੱਜ ਆਪਾਂ ਵੀਡੀਓਜ਼ ਵੀ ਬਣਾਵਾਂਗੇ, ਸੋਹਣੇ ਸੋਹਣੇ ਕੱਪੜੇ ਆਏ ਤਾਂ ਪਾਵਾਂਗੇ, ਸੋਹਣੇ ਸੋਹਣੇ ਕੱਪੜੇ ਪਾਵਾਂਗੇ ਤੇ ਰੈਡੀ ਹੋਵਾਂਗੇ ਆਪਾਂ।
ਹੂੰ।
ਸਾਰਾ ਵਲੌਗ ਦੇਖਿਓ ਐਂਡ ਤੱਕ। ਦੇਖਦੇ ਅੱਜ ਕੀ ਦੇਖਦੇ ਅੱਜ ਮੈਨੂੰ ਕੀ ਕੋਈ ਸਰਪ੍ਰਾਈਜ਼ ਦਿੰਦੇ ਆ। ਹਾਂ, ਦੇਣਾ ਮੈंने ਸਰਪ੍ਰਾਈਜ਼। ਆਪਾਂ ਫਰੈਸ਼ ਹੋ ਗਏ ਸੀਗੇ, ਹੁਣ ਦੋ ਇੱਕ ਡੇਢ ਦੋ ਵੱਜ ਗਿਆ ਤੇ ਮੈਂ ਹੁਣ ਜਾ ਕੇ ਫਰੈਸ਼ ਹੋਈ ਹਾਂ ਤੇ ਹੇਅਰ ਵੀ ਵਾਸ਼ ਕੀਤੇ ਸੀਗੇ। ਤੇ ਹੁਣ ਆਪਾਂ ਰੈਡੀ ਹੁੰਦੇ ਆ। ਤੇ
ਸੀਂਡ ਦੇਖ, ਸੁੜ ਸੁੜ ਕਰਦੀ।
ਹੁਣ ਆਪਾਂ ਕੀ ਖਾਣਾ?
ਧੁੱਪ 'ਚ ਬੈਠੇ ਆ ਪੂਰੀ ਧੁੱਪ।
ਨਮਕੀਨ ਚੌਲ ਬਣਾਉਣੇ ਆ।
ਹੂੰ।
ਨਮਕੀਨ ਚੌਲ ਬਣਾਵਾਂਗੇ ਤੇ ਫਿਰ ਖਾਂਦੇ ਆ ਤੇ ਫਿਰ ਵੀਡੀਓਜ਼ ਵੀ ਬਣਾਵਾਂਗੇ। ਆਪਾਂ ਰੈਡੀ ਹੁੰਦੇ ਆ। ਧੁੱਪ ਦੇਖ ਲਓ ਗਾਇਸ, ਓ ਮਾਈ ਗॉड।
ਧੁੱਪ ਐਨ ਨਿਕਲੀ ਹੋਈ ਆ। ਨਜ਼ਾਰੇ ਬੰਨੇ ਪਏ ਆ ਧੁੱਪ ਨੇ ਠੰਡ 'ਚ।
ਮੇਰਾ ਪੰਛੀ ਬੈਠਾ।
ਤੇ ਦੇਖਦੇ ਹਾਂ ਅੱਜ। ਦੱਸੋ ਫਿਰ ਕਿੱਥੇ ਜਾਣਾ, ਕੀ ਪਲਾਨ ਅੱਜ ਦਾ?
ਫਿਲਮ ਦੇਖਣ ਜਾਵਾਂਗੇ ਪਹਿਲਾਂ, ਫਿਰ ਜਾਣਾ ਆਪਾਂ
anniversary ਫਿਲਮ ਕਿਹੜੀ ਲੱਗੀ ਹੋਈ ਹੈ ਫਿਲਮ?
ਅਮਰਿੰਦਰ ਗਿੱਲ ਵਾਲੀ।
ਮਿੱਤਰਾਂ ਦਾ ਚੱਲਿਆ ਟਰੱਕ ਨੀ।
ਹਮ, ਉਹ ਦੇਖ ਕੇ ਆਵਾਂਗੇ।
ਅੱਛਾ, ਕਿੰਨੇ ਵਜੇ ਦਾ ਸ਼ੋਅ ਆ?
ਸ਼ੋਅ ਨਹੀਂ ਹਜੇ ਦੇਖਿਆ ਮੈਂ, ਸ਼ੋਅ ਦੇਖ ਲਾਂਗੇ ਜੇ ਹੋਇਆ। ਸ਼ੋਅ ਤਾਂ ਮਿਲ ਜੂਗੀ।
ਤੇ ਫਿਰ ਆਪਾਂ ਕੱਟ ਕਰਾਂਗੇ ਕੇਕ।
ਹਮ,
ਹੁਣ ਟਾਈਮ ਹੋ ਗਿਆ ਚਾਰ ਵੱਜ ਗਏ, ਦੇਖ ਲਓ। ਤੇ ਹੁਣ ਆਪਾਂ ਚੌਲ ਖਾਣ ਲੱਗੇ ਆ ਚਾਰ ਵਜੇ।
ਚੌਲ ਖਾਓ ਬਾਈ।
ਪਹਿਲਾਂ ਇਹਨਾਂ ਨੂੰ ਰੋਟੀ ਬਣਾ ਕੇ ਦਿੱਤੀ ਸੀਗੀ, ਫਿਰ ਆਪਾਂ ਧੁੱਪ 'ਚ ਬੈਠੇ ਸੀ, ਉੱਥੋਂ ਆ ਗਏ ਸੀ। ਤੇ ਹੁਣ ਸਾਨੂੰ ਭੁੱਖ ਲੱਗੀ ਤੇ ਹੁਣ ਆਪਾਂ ਖਾਂਦੇ ਆ ਚੌਲ ਟੇਸਟੀ ਟੇਸਟੀ।
ਹਮ,
ਗਾਇਜ਼, ਹੁਣ ਸਾਡਾ ਪਲਾਨ ਬਣਿਆ, ਦੇਖੋ ਟਾਈਮ ਪੰਜ ਵੱਜ ਗਏ।
ਜਾਣਾ।
ਹੁਣ ਸਾਡਾ ਪਲਾਨ ਬਣਿਆ ਜਾਣ ਦਾ। ਕਿੱਥੇ ਜਾਣਾ ਆਪਾਂ? ਮੂਵੀ ਦੇਖਣ। ਉਹ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ। ਤੇ ਖਲਾਰਾ ਚੈੱਕ ਕਰੋ। ਤੇ ਹੁਣ ਬਸ ਆਪਾਂ ਰੈਡੀ ਹੁੰਦੇ ਆ, ਰੈਡੀ ਹੋ ਕੇ ਆਪਾਂ ਜਾਂਦੇ ਆ।
ਹਾਂਜੀ, ਤਾਂ ਗਾਇਜ਼ ਫਿਰ ਜਾਵਾਂਗੇ ਅਸੀਂ ਹੁਣ ਫਿਲਮ ਦੇਖਣ। ਤੇ ਕਿਹੜੀ ਫਿਲਮ ਦੇਖਣੀ ਆ?
ਉਹ ਸਾਰਾ ਹੋ ਗਈ ਟ੍ਰਿਪ। ਆਪਾਂ ਦੇ ਉਹ ਦੇਖਾਂਗੇ ਸ਼ਾਇਦ ਪੰਮੇ ਦੀ ਸਤਾਰਾਂ ਸੈਕਟਰ, ਪੰਮੇ ਬਾਈ ਦੀ ਸਤਾਰਾਂ ਸੈਕਟਰ ਫਿਲਮ। ਸੋ ਆ ਗਈ ਉਹ, ਉਹ ਦੇਖਦੇ ਹਾਂ। ਬਾਕੀ ਦੇਖਦੇ ਜਿਹੜੀ ਵੀ ਲੱਗੀ ਹੋਈ ਉਹੀ ਆਪਾਂ ਦੇਖਾਂਗੇ।
ਤੇ ਫਿਰ ਆ ਕੇ ਆਪਾਂ ਕੱਟਾਂਗੇ ਕੇਕ। ਤੇ ਗਾਇਜ਼ ਬਣੇ ਰਹੋ ਬਲੌਗ ਨਾਲ ਅੱਗੇ।
ਮੈਨੂੰ ਮੈਨੂੰ ਅਜੇ ਤੱਕ ਕੋਈ ਗਿਫਟ ਨਹੀਂ ਮਿਲਿਆ ਹੈਗਾ anniversary ਦਾ।
ਕੰਮ ਕਰੋ ਆਪਣਾ।
ਮੈਨੂੰ ਕੋਈ ਗਿਫਟ ਨਹੀਂ ਅਜੇ ਤੱਕ anniversary ਦਾ ਮਿਲਿਆ। ਸੋ ਗਾਇਜ਼, ਆਪਾਂ ਅੱਧ ਵਿੱਚ ਅੱਧੇ ਰੈਡੀ ਹੋ ਗਏ ਸੀ। ਇਹ 'ਚ ਦੇਖੋ ਮੈਂ ਕਿੰਨੀ ਮੋਟੀ ਲੱਗਦੀ ਹਾਂ। ਤੇ ਮੈਂ ਹੇਅਰ ਦਾ ਬਸ ਹੇਅਰ ਥੋੜ੍ਹੇ ਜਿਹੇ ਉਹ ਕਰਨੇ ਆ, ਸੈੱਟ ਕਰਨੇ ਆ, ਤੇ ਫਿਰ ਆਪਾਂ ਚੱਲਦੇ ਆ। ਟਾਈਮ ਵੀ ਦੇਖੋ ਕਿੰਨਾ ਹੋ ਗਿਆ, ਸਵਾ ਪੰਜ। ਤੇ ਫਿਰ ਮੈਂ ਆਹ ਵਾਲੀ ਜੈਕਟ ਵੀਅਰ ਕਰੂੰਗੀ ਇਹਦੇ ਨਾਲ ਇਹਦੇ ਨਾਲ ਆਹ ਵਾਲੀ ਆਊਟਫਿਟ ਦੇ ਨਾਲ। ਖਲਾਰਾ ਦੇਖੋ ਬੈੱਡਾਂ 'ਤੇ। ਹੂੰ ਤੇ ਆਹ ਪਰਨਾ ਬੰਨ੍ਹ ਰਹੇ ਆ। ਤੁਸੀਂ ਹੋਏ ਨਹੀਂ ਹਜੇ ਤੱਕ ਰੈਡੀ? ਪਰਨਾ ਹੀ ਬੰਨਣਾ? ਠੀਕ ਹੈ।
ਪਰਨਾ ਬੰਦ।
ਤੇ ਮੈਂ ਚਾਹ ਬਣਾਵਾਂ? ਪੀਣੀ ਹੈ ਚਾਹ?
ਹਾਂ,
ਤੇ ਠੀਕ ਹੈ, ਮੈਂ ਚਾਹ ਬਣਾਉਂਦੀ ਹਾਂ ਹੁਣ। ਚਾਹ ਚੂਹ ਪੀ ਕੇ ਹੀ ਜਾਂਦੇ ਹੋ। ਉਹ ਥੋੜ੍ਹੀ ਜਿਹੀ ਰਸਤੇ 'ਚ ਭੁੱਖ ਨਾ ਲੱਗੇ। ਤੁਹਾਨੂੰ ਪਤਾ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਬਾਹਰ ਦਾ ਨਹੀਂ ਖਾਣਾ, ਨਹੀਂ ਖਾਣਾ, ਬਟ ਮੇਰੇ ਤੇ ਖਾ ਹੋ ਜਾਂਦਾ। ਸੋ ਮੈਂ ਹੁਣ ਹੀ ਘਰ ਤੋਂ ਢਿੱਡ ਭਰ ਕੇ ਜਾਊਂਗੀ, ਜਿਹੜਾ ਬਾਹਰ ਮੈਨੂੰ ਆਲੇ ਦੁਆਲੇ ਦੀਆਂ ਖੁਸ਼ਬੂਆਂ ਤੋਂ ਭੁੱਖ ਨਾ ਲੱਗੇ। ਤੇ ਮੈਂ ਉਰੀ ਤੋਂ ਹੀ ਖਾ ਪੀ ਕੇ ਜਾਊਂਗੀ। ਤੇ ਆਪਾਂ ਚਾਹ ਪੀ ਕੇ ਜਾਵਾਂਗੇ। ਇੱਧਰ ਕੀ ਹੈ? ਚੌਲ। ਬਾਹਰ ਬਸ ਹਨੇਰਾ ਵੀ ਹੋਣੇ ਵਾਲਾ, ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਜਲਦੀ ਹਨੇਰਾ ਹੋ ਜਾਂਦਾ ਹੈ। ਮੈਨੂੰ ਜ਼ੁਕਾਮ ਵੀ ਬਹੁਤ ਹੋਇਆ ਪਿਆ ਤੇ ਖਾਊਂਗਾ ਜ਼ੁਕਾਮ।
ਤੁਸੀਂ ਵੀ ਕਮੈਂਟਾਂ 'ਚ ਦੱਸੋ ਵੀ ਤੁਸੀਂ ਚਾਹ 'ਚ ਕੀ ਯੂਜ਼ ਕਰਦੇ ਹੋ, ਚੀਨੀ ਜਾਂ ਸ਼ੱਕਰ। ਥੋੜ੍ਹੀ ਜਿਹੀ ਪਾਓ ਚਾਹ ਪੱਤੀ ਤੇ ਪਾਵਾਂਗੇ ਆਪਾਂ ਥੋੜ੍ਹੇ ਜਿਹੇ ਥੋੜ੍ਹੀ ਜਿਹੀ ਇਲਾਇਚੀਆਂ ਪਾਵਾਂਗੇ, ਇਹਦੇ ਨਾਲ ਚਾਹ ਥੋੜ੍ਹੀ ਟੇਸਟੀ ਜਿਹੀ ਲੱਗਦੀ ਆ। ਪੈ ਗਈ ਸਾਡੀ ਚਾਹ ਬਣ ਗਈ। ਤੇ ਇੱਧਰ ਇਹ ਵੀ
ਚਾਹਾਂ ਦੇ ਸ਼ੌਕੀਨ ਬਿੱਲੋ ਕੌਫੀਆਂ ਤੇ ਆਉਂਦੇ ਨੀ।
ਯੋ ਯੋ, ਤੇ ਮੈਂ ਵੀ ਰੈਡੀ ਹੋ ਗਈ, ਮੈਂ ਵੀ ਆਪਣੇ ਪੂਰੀਆਂ ਕੀਤੀ ਆ ਬਸ।
ਸਵੇਰ ਦਾ ਨੀਂਦ ਆ ਰਹੀ ਸੀ ਪੂਰੀ, ਦਵਾਈ ਬੱਤੀ ਵੀ
ਮੈਨੂੰ ਮੇਰਾ ਪਤਾ ਕੀ ਜੀ ਕਰਦਾ ਸੀਗਾ ਹੁਣ, ਮੇਰਾ ਪਤਾ ਕੀ ਜੀ ਕਰਦਾ ਸੀ, ਕੰਬਲ ਲੈ ਕੇ ਸੋ ਜਾਣਾ ਤੇ, ਪਰ ਐਂ ਵੀ ਦਿਲ ਕਰਦਾ ਸੀ ਵੀ ਨਹੀਂ ਯਾਰ ਅੱਜ anniversary, ਨਹੀਂ ਨਹੀਂ ਵੀ ਠੰਡ ਯਾਰ, ਰੋਜ਼ ਆਪਾਂ ਜਿਵੇਂ ਪੈ ਜਾਂਦੇ ਹਾਂ ਸੋ ਜਾਂਦੇ ਹਾਂ ਹਨਾ, ਅੱਜ anniversary ਆ ਜੀ ਵੀ ਬਾਹਰ ਜਾਈਏ ਯਾਰ ਪਰੇ ਠੰਡ ਨੂੰ ਤਾਂ ਫਿਰ ਉਵੇਂ ਠੰਡ ਮੈਂ ਬਸ ਕਿਤੇ ਘੁੰਮ ਕੇ ਆਈ।
ਹੂੰ। ਮੇਰਾ ਤਾਂ ਠੰਡ ਆ। ਚੱਲ ਚੱਲ ਮੈਂ
ਸਾਰਾ ਦਿਨ ਤਾਂ ਸੁੱਤੇ ਰਹਿੰਦੇ ਹਾਂ, ਪਏ ਰਹਿੰਦੇ ਹਾਂ, ਖਾਈ ਜਾਂਦੇ ਹਾਂ, ਪੀ ਜਾਂਦੇ ਹਾਂ, ਵੀ ਅੱਜ ਕਿਤੇ ਘੁੰਮ ਕੇ ਆਈਏ।
ਭਾਲਦੇ ਆ ਮਿੱਠਾ ਨੀ। ਦੇਖੋ ਗਾਇਸ, ਫਿਰ ਮੈਂ ਸੋਹਣਾ ਲੱਗ ਰਿਹਾ ਨਾ?
ਛਨ ਛਨ ਛਨ।
ਆਹ ਦੇਖ ਲਓ ਕਹੇ ਜਿਹੀ ਲੱਗਦੀ ਸੜੀ ਜੀ।
ਮੈਂ ਵੀ ਸੋਹਣੀ ਲੱਗਦੀ ਆ ਯਾਰ, ਮੈਂ ਤਾਂ ਕਿੱਡੀ ਮੋਟੀ ਹੋਈ ਲੱਗੀ ਜਾ ਰਹੀ ਹਾਂ।
ਵਧੀਆ, ਅੱਜ ਵਧੀਆ ਪਰਨਾ ਵੀ ਠੀਕ ਬੰਨਿਆ ਗਿਆ। ਦੱਸੋ ਗਾਇਸ ਪਰਨਾ ਕਿਵੇਂ ਬੰਨਿਆ, ਤੇ ਆਪਾਂ ਫਿਰ ਪਰਨੇ ਪਰਨਾ ਵੀ ਮਤਲਬ ਬੰਨਾਂਗੇ, ਸਿਖਾਵਾਂਗੇ।
ਦੇਖਿਆ ਹੁਣ ਕਿੰਨੀ ਮੋਟੀ ਲੱਗ ਰਹੀ ਆ।
ਇੱਕ ਤਾਂ ਕਮੈਂਟ ਆਇਆ ਹੋਇਆ ਸੀ ਕਿਸੇ ਦਾ ਵੀ ਪਰਨਾ ਬੰਨਣਾ ਦੱਸਿਓ, ਤਾਂ ਆਪਾਂ ਪਰਨੇ ਵਾਲੀ ਵੀਡੀਓ ਜ਼ਰੂਰ ਪਾਵਾਂਗੇ, ਮਤਲਬ ਪੱਗ ਵਾਲੀ।
ਯੈਸ, ਚੱਲੀਏ, ਚਾਹ ਪੀ ਲਓ ਹੁਣ।
ਚੱਲ ਚੱਲ, ਬਣਾਤੀ ਜਾ।
ਯੈਸ, ਹਟ ਜਾਓ, ਪਰ ਮੈਂ ਪਾਉਂਦੀ ਆ, ਤੁਸੀਂ ਸਾਰਾ ਗੰਦ ਪਾ ਦੇਣਾ ਰਸੋਈ ਚ।
ਚੱਲ।
ਰੁਕ ਜਾਓ, ਆਹ ਤਾਂ ਮੇਰੀ ਆ ਘੱਟ ਮਿੱਠੇ ਵਾਲੀ ਆ ਤਾਂ ਚਾਹ। ਰੁਕ ਜਾਓ ਰੁਕ ਜਾਓ।
ਬਾਲੀ ਦੇਤੀ ਸਜਾ ਦੀ ਚੰਗੀ ਤਰ੍ਹਾਂ।
ਹਾਂ ਹਾਂ ਹਾਂ, ਰਜਾਤੀ ਰਜਾਤੀ ਮੈਂ ਪਾਉਂਦੀ ਹਾਂ ਗਾਇਸ ਸਾਰਾ ਨਾ, ਜਿਵੇਂ ਚਾਹ ਪਾਉਣ ਤੋਂ ਵੀ ਇਹਨੂੰ ਕਹਿ ਦੇਣਾ ਥੋੜੀ ਬਹੁਤੀ ਚੀਜ਼, ਪਾਣੀ ਵੀ ਪਾਉਣ ਤੋਂ ਕਹਿ ਦੇਣਾ, ਪਾਣੀ ਪਾਣੀ ਦੋ ਕਰ ਦੇਣਾ।
ਜਦ ਜਦ ਤੱਕ ਰਿੱਝ ਰਿੱਝ ਕੇ ਕਮਲੇ ਨਹੀਂ ਹੁੰਦੀ, ਉਨਾ ਚਿਰ ਰਝਾਣੀ ਤੀ।
ਚਾਹ ਮੇਰੀ ਰਿੱਝ ਰਿੱਝ ਕਮਲੀ ਹੋ ਮੇਰਾ ਵੱਧ ਬਣ ਗਿਆ, ਘੱਟ ਕਰ
ਐਨੀ ਨਹੀਂ ਪੀਣੀ ਮੈਂ, ਪੀਵਾਂਗੇ। ਬ੍ਰੈਡ ਬ੍ਰੈਡ ਦੇ ਬਰਾਊਨ ਬ੍ਰੈਡ ਚੱਕ ਦੋ ਗਾਈ। ਕਿੱਥੇ ਆ ਆਪਣੀ ਟਰੇ ਹੀ ਲਿਆਓ। ਆ ਲੈ ਚੱਕ ਬਈ।
ਮੈਂ ਮੈਂ ਖੋਲਦੀ ਹਾਂ, ਮੈਂ ਖੋਲਦੀ ਹਾਂ। ਹੋਰ ਕੀ ਖਾਣਾ ਤੁਸੀਂ ਚਾਹ ਨਾਲ?
ਬਿਸਕੁਟ।
ਹੈ
ਬਿਸਕੁਟ।
ਇੱਕ ਬ੍ਰੈਡ ਕੇ ਦੋ? ਦੋ
ਦੋ ਨਾ, ਇੱਕ ਬਹੁਤ ਆ ਮੈਂ।
ਦੋ ਖਾ ਲਓ, ਭੁੱਖ ਨਹੀਂ ਲੱਗੀ ਵੀ ਉੱਥੇ ਮੈਂ ਕੁਛ ਖਾਣਾ ਖੂਣਾ ਨਹੀਂ ਹੈਗਾ ਕਿਤੇ ਕਹੋ ਪੀਜ਼ਾ ਖਾਣਾ, ਬਰਗਰ ਖਾਣਾ।
ਇੱਕ ਦੇ ਦੇ, ਮੈਂ ਤਾਂ ਖਾਣਾ ਵੀ ਨਹੀਂ। ਹੂੰ, ਆਪ ਮੂੰਹ ਅੱਡਦੀ ਹੁੰਦੀ ਆ। ਮੈਂ ਨਾਲੇ ਮੈਂ ਤਾਂ ਬਸ ਉਹੀ ਮੇਰਾ ਮੈਂ ਬਸ ਘਰੇ ਹੀ ਬ੍ਰੈਡ ਖਾ ਲੈਂਦਾ, ਤਾਂ ਹੀ ਤਾਂ ਮੈਂ ਹੁਣ ਖਾਣ ਲੱਗਿਆ, ਤਾਂ ਹੀ ਤਾਂ ਚਾਹ ਬਣਵਾਈ ਆ।
ਬਿਸਕੁਟ ਖਾਣੇ।
ਜੇ ਉੱਥੇ ਖਾਣਾ ਹੁੰਦਾ ਫਿਰ ਉੱਥੇ ਨਾ ਖਾ ਲੈਂਦਾ ਮੈਂ।
ਆਪਾਂ ਆਉਂਦੇ ਹੋਏ ਲਿਆਵਾਂਗੇ ਕੇਕ।
ਹਾਂ, ਪਰ ਟਾਈਮ ਹੋ ਜਾਣਾ ਬਹੁਤ।
ਆਉਂਦੇ ਹੋਏ ਆਉਂਦੇ ਹੋਏ ਬੰਦ ਨਹੀਂ ਹੋਣਗੀਆਂ ਦੁਕਾਨਾਂ।
ਚੱਲ ਆਉਂਦੇ ਹੋਏ ਲੈ ਦੇਖ ਲਾਂਗੇ, ਤੂੰ ਜਲਦੀ ਕਰ।
ਮੁੰਡੇ ਤਾਂ ਫਿਲਮਾਂ ਲਾਉਂਦੇ ਨੇ।
ਬਿਸਕੁਟ ਪੰਜੀਰੀ।
ਦੰਨੀਆਂ ਪਨੀਰੀ, ਉਹ ਦੇਖੋ ਕਿੱਡਾ ਭਰਿਆ ਪਿਆ ਪਨੀਰੀ ਆ। ਆਹ ਦੇਖੋ ਗਾਇਸ, ਆਹ ਦੇਖੋ ਪਨੀਰੀ ਕਿੰਨੀ ਆ ਭਰੀ ਪਈ ਆ, ਖਾ ਲਓ ਜਿੰਨੀ ਖਾਣੀ।
ਇੰਨੇ ਬਿਸਕੁਟ ਨਹੀਂ ਤੂੰ ਖਾਣੇ ਬਿਸਕੁਟ? ਕਿ ਚੱਲ।
ਕਿੱਥੇ ਆਏ ਹੋ? ਮੈਨੂੰ ਲੱਗਦਾ ਹੋਰ ਕੀ ਖਾਣਾ? ਬਸ ਪਨੀਰੀ ਦੇ ਬਿਸਕੁਟ।
ਬਸ ਪੰਜੀਰੀ ਲਿਆਈ। ਪਕੌੜੀਆਂ ਤਾਂ ਨਹੀਂ ਮੈਂ ਇੰਨੀਆਂ ਖਾਣੀਆਂ।
ਪਕੌੜੇ ਖਾਣੇ, ਪਕੌੜੇ।
ਨਾ, ਪਕੌੜੀਆਂ ਨਹੀਂ ਖਾਣੀਆਂ। ਆਹ ਮੇਰੀ ਆਹ ਵਧੀਆ। ਚੱਲ ਉਹ ਉੱਥੇ ਬੈਠ ਜਾਣਾ ਆਪਾਂ ਹੁਣ ਜਾ ਕੇ।
ਉਹਦੀ ਕਿਹਦੀ ਆ? ਮੈਂ ਕੀ ਲੱਗਦੀ ਆ ਉਹਦੀ।
ਕੰਮ ਕਰ, ਕੰਮ ਕਰ ਆਪਣਾ। ਜਿੰਨੀ ਵਾਰ ਵੀ ਆ ਕੇਲੇ ਹੀ ਲਿਆਉਂਦੇ ਆ, ਗਾਲੀ ਜਾਂਦੇ ਆ, ਹੈ ਕੋਈ ਖਾਂਦਾ ਨਹੀਂ ਹੈ ਨਹੀਂ। ਜਿੰਨੀ ਵਾਰ ਜਿੰਨੀ ਵਾਰ ਵੀ ਕੇਲੇ ਲਿਆਂਦੇ ਆ, ਖਰਾਬ ਹੋ ਜਾਂਦੇ ਆ। ਸੇਬ ਸੂਬ ਤਾਂ ਖਾ ਲੈਂਦੇ ਆ ਹਜੇ।
ਸੇਬ ਖਾ ਲੈਂਦੇ ਆ, ਅਮਰੂਦ ਖਾ ਲੈਂਦੇ ਆ। ਆ ਤਾਂ ਵਿਚਾਰੇ ਕਾਲੇ ਹੋ ਕੇ ਹੀ ਗਿਰਦੇ ਆ।
ਪਕੌੜੀਆਂ ਫੇਰ ਚੱਕ ਲਿਆਈ ਤੂੰ, ਪੰਜੀਰੀ ਲੈ ਕੇ ਨਹੀਂ ਆਈ।
ਮੈਂ ਲਿਆ ਰਹੀ ਹਾਂ। ਆਹ ਦੇਖੋ, ਆਹ ਖਾਣੇ ਆ ਆਪਣੇ ਬਿਸਕੁਟ ਮੈਰੀਗੋਲਡ, ਇਹ ਚ ਲੱਡੂ ਵੀ ਨੇ।
ਮੈਰੀਗੋਲਡ ਲਿਆ, ਮੈਰੀਗੋਲਡ ਚੱਕ ਲੋ ਦੋ ਤਿੰਨ। ਉਹਨਾਂ ਨੂੰ ਕਰ ਦੋ ਬੰਦ। ਲੱਡੂ ਦਾ ਲੱਡੂ ਦਾ ਛੱਡ, ਰਹਿਣ ਦੇ, ਪੰਜੀਰੀ ਖਾਵਾਂਗੇ।
ਕੱਲ ਤੁਸੀਂ ਛੱਡੀ ਹੋਈ ਸੀਗੀ ਬਹੁਤ ਆ।
ਹੂੰ।
ਤੇ ਮੈਂ ਵੀ ਆਉਂਦੀ ਹਾਂ।
ਹਾਂਜੀ, ਤਾਂ ਗਾਇਸ ਆਪਾਂ ਤਿਆਰ ਹੋ ਗਏ, ਤਿਆਰ ਹੋ ਕੇ ਬਸ ਚੱਲੀਏ ਹੁਣ, ਰੈਡੀ ਹੋ ਗਏ ਤੇ ਚੱਲੀਏ ਫਿਲਮ ਦੇਖਣ।
ਆ ਵੀ ਚੱਕੜਿਆ ਹੈ ਆ।
ਹੈਂ? ਚੱਕ ਲਾ Airport airport.
ਏਅਰਪੋਰਟ। ਤੇ ਚਲੋ, ਹਨੇਰਾ ਦੇਖਿਓ ਬਾਹਰ ਕਿੰਨਾ ਹੋ ਗਿਆ।
ਏਅਰਪੋਰਟ ਤੇ ਜਾਣਾ।
ਤੁਸੀਂ ਵੀ ਡਰਨੇ ਹਨੇਰਾ ਹੋ ਲੱਗਣਾ।
ਚੱਲ ਉੱਠ ਖੜ।
ਚਲੋ ਫਿਰ ਆਹ ਆਪਣਾ ਬਡਾਨਾ ਚੱਕੋ, ਆਹ ਆਪਣਾ ਬਡਾਨਾ ਜਿਹੜਾ ਪੰਜਾਹ ਰੁਪਏ ਦਾ ਲਿਆ।
ਬਡਾਨਾ। ਬਨਾਨਾ, ਮੁੰਡੇ ਪਿੰਡਾਂ ਵਾਲੇ ਬੰਨ ਕੇ ਬਡਾਨਾ ਫਿਰਦੇ ਹੁੱਡ ਵਿੱਚ ਬੰਨ ਕੇ।
ਚੱਲੀਏ। ਗਾਇਸ, ਮੇਰੀ ਲੁੱਕ ਦੇਖੋ ਅੱਜ ਦੀ, ਮੇਰੀ ਲੁੱਕ ਦਿਖਾਓ, ਸੋਹਣੀ ਲੱਗਦੀ ਆ।
ਮੁੰਡੇ ਹੁੱਡ ਵਿੱਚ। ਠੀਕ।
ਸੋ ਗਾਇਸ, ਹਨੇਰਾ ਦੇਖੋ ਬਾਹਰ ਕਿੰਨਾ ਹੈ। ਆ ਲਾ ਲੈ ਮੈਂ ਲਾਈਟ। ਓ ਕਿੰਨਾ ਹਨੇਰਾ ਹੋ ਗਿਆ, ਹੁਣ ਅਸੀਂ ਹਨੇਰੇ ਹੋਏ ਚੱਲੇ ਹਾਂ। ਤੇ ਦੇਖੋ ਮੈਂ ਆ ਵੀ ਜੈਕਟ ਪਾ ਲਈ, ਆ ਵੀ ਲੈ ਲਿਆ ਕਿਉਂਕਿ ਠੰਡ ਬਹੁਤ ਹੈ ਬਾਹਰ। ਤੇ ਚਲੋ ਆਪਾਂ ਚੱਲਦੇ ਹਾਂ, ਚੱਲੀਏ। ਆ ਦੇਖੋ ਹਨੇਰਾ ਹਨੇਰਾ ਹਨੇਰਾ। ਹੁਣ ਆਪਾਂ ਪਹੁੰਚ ਗਏ ਸੀਗੇ ਪੀਵੀਆਰ ਮੂਵੀ ਦੇਖਣ ਨੂੰ ਤੇ
ਸਿਨੇਮਾਸ, ਪੀਵੀਆਰ ਸਿਨੇਮਾਸ।
ਪੀਵੀਆਰ ਸਿਨੇਮਾਸ। ਤੇ ਹੁਣ ਆਪਾਂ ਟਿਕਟ ਉੱਥੇ ਦੇਖ ਲਿਓ ਕਿਹੜੀ ਆ।
ਕਿਹੜੀ ਫਿਲਮ ਦੇਖੀਏ? ਉਹ ਦੇਖ ਲਾਂਗੇ।
ਅੱਜ ਇੰਨੀ ਭੀੜ ਜੀ ਹੈ ਨਹੀਂ, ਚਲੋ ਵਧੀਆ। ਤੇ ਆਪਾਂ ਹੁਣ ਉੱਥੇ ਟਿਕਟ ਲੈਂਦੇ ਹਾਂ ਆਪਾਂ ਮੂਵੀ ਦੀ ਤੇ ਆਪਾਂ ਮੂਵੀ ਦੇਖਦੇ ਹਾਂ।
ਇਹ ਕਿੱਧਰ ਚਲੇ ਗਏ ਤੁਸੀਂ? ਖਿਡੌਣੇ ਲੈਣੇ ਆ ਦੱਸੋ। ਸੋ ਗਾਇਸ, ਮਾਹੌਲ ਦੇਖੋ ਕਿੰਨਾ ਵਧੀਆ ਜੀ ਲੱਗ ਰਿਹਾ। ਘਰੇ ਤਾਂ ਆਪਾਂ ਲੈ ਲਓ ਕੁਛ। ਮੈਂ ਕਿਉਂ ਜਿਹੜੀ ਟੱਕ ਕਰਦੀ ਯਾਰ, ਦੇਖ ਲਓ।
ਗੁੱਡੇ ਪਏ।
ਮੈਂ ਕੀ ਕਹਿੰਦੀ ਆ, ਮੈਂ ਕਿਹਾ ਘਰੇ ਤਾਂ ਆਪਣਾ ਜੀ ਆ ਫੜਿਆ ਫੋਨ ਦੋ ਮਿੰਟ। ਮੈਂ ਕਿਹਾ ਘਰੇ ਤਾਂ ਤੁਸੀਂ ਕਹਿੰਦੇ ਸੀਗੇ ਵੀ ਦੇਖਦੇ ਆ ਜਾਣਾ, ਘਰੇ ਆਪਾਂ ਬੈਠੇ ਨਹੀਂ ਰਹਿੰਦੇ। ਉਰੇ ਆ ਕੇ ਜਿਵੇਂ ਥੋੜਾ ਜਿਹਾ ਜੀ ਜਿਹਾ ਲੱਗਦਾ ਕਿਤੇ।
ਆ ਉਰੇ ਵੀਡੀਓ ਵੀਡੀਓ ਬਣਾਉਣੀ।
ਓ ਯਾਰ, ਮੈਨੂੰ ਨੀ ਵਧੀਆ ਲੱਗਦੀ ਉਨੋਂ ਪਿਛਲੀ ਵਾਰ ਹੀ ਬਣਾ ਕੇ।
ਪਿਛਲੀ ਵਾਰ ਬਣਾਈ, ਵਧੀਆ।
ਕਿੱਧਰ ਹੈ ਟਿਕਟਾਂ?
ਉਹ ਕੁੜੀਆਂ
ਓਏ ਮੈਂ ਦੇਖਣਾ ਹੁਣ ਕੁਛ।
ਕਿਆ ਦੇਖਣਾ ਤੂੰ ਉਰੇ ਦਾ?
ਪਾਗਲ, ਮੈਂ ਦੇਖ ਲਈ, ਨਾਲ ਵਲੌਗ ਬਣਾ ਕੇ ਮਾੜਾ ਮੋਟਾ।
ਤੂੰ ਆਪਣੀ ਉਹਨਾਂ ਮਿਲਣਾ।
ਠੀਕ ਹਾਂ, ਉਹਦੇ ਕੋਲ ਵੀ ਚੱਲਦੇ ਆ।
ਉਹ ਹੁਣ ਕਿੱਥੇ ਹੋਣੀ ਆ?
ਹੋਊਗੀ। ਮੈਂ ਦੇਖ ਲਾਂ ਕੁਛ ਇੱਥੇ, ਮੈਂ ਇੱਥੇ ਦੇਖਣਾ ਕੁਛ।
ਤੂੰ ਆ ਯਾਰ, ਫਿਲਮ ਤਾਂ ਸ਼ੁਰੂ ਹੋਣੇ ਵਾਲੀ ਆ, ਉਹਦੀ ਟਿਕਟ ਵੀ ਨਹੀਂ।
ਕਿੰਨਾ ਟਾਈਮ ਹੋ ਗਿਆ ਯਾਰ?
ਸੱਤ ਵੱਜਣੇ ਵਾਲੇ ਆ।
ਦੋ ਮਿੰਟ ਮੈਨੂੰ ਕੁਛ ਦੇਖ ਲੈਣ ਦਿਓ।
ਫਿਰ ਦੇਖੀ ਆ ਫਿਲਮ ਫਿਲਮ ਦਾ ਰਹਿਣ ਆ।
ਮੈਨੂੰ ਪਤਾ ਹੀ ਆ। ਦੇਖੋ ਕਿੰਨੇ ਸੋਹਣੇ ਕਿਊਟ ਕਿਊਟ ਖਿਡੌਣੇ ਪਏ। ਉਹ ਦੇਖੋ, ਵਾਓ, ਇਹ ਦੇਖੋ। ਆ ਵੀ ਆ ਨਿਊ ਖੁੱਲਿਆ ਕਿ ਪਹਿਲਾਂ ਹੀ ਸੀਗਾ? ਹੈ, ਇਹ ਨਿਊ ਖੁੱਲਿਆ ਕਿ ਪਹਿਲਾਂ ਹੀ ਸੀਗਾ ਆਹ?
ਹੈ ਕੀ ਉਹ ਤਾਂ ਹੈ ਸੀ, ਉਹ ਤਾਂ ਕਰੂੰਗਾ
ਤੇ ਚਲੋ ਗਾਇਸ, ਆਪਾਂ ਹੁਣ ਲੈਨੇ ਆ ਟਿਕਟਾਂ। ਇਧਰੋਂ ਹਵਾ ਕਿੰਨੀ ਆ ਰਹੀ ਆ, ਠੰਡ ਬਹੁਤ ਹੋ ਗਈ।
ਯਾਰ। ਤੂੰ ਪੈਸੇ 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 ਕੱਢ ਕੇ ਦੇ।
ਕੀ? ਚਲੋ ਦੇਖਦੇ ਆ ਮੂਵੀ।
ਖਾਂਦਾ ਤੇ ਜਿਹੜੇ ਵਿਆਹੇ ਆ, ਉਹ ਜਮਾਂ ਹੀ ਜਾ ਕੇ ਰਾਜੀ ਨਹੀਂ, ਉਹਨਾਂ ਨੂੰ ਘਰ ਵਾਲੀ ਵੜ ਵੜ ਖਾਂਦੀ ਆ।
ਲੱਭਦਾ ਉਹ ਜਿਹੜਾ ਸਾਹਮਣੇ ਸ਼ੈੱਡ ਨਹੀਂ ਆ, ਜਿੱਥੇ ਬੁੜੀਆਂ। ਕਿਹੜੀ ਕੋਠੀ? ਸਾਡਾ ਲਿਆ ਕੋਠਾ ਹੀ ਆ। ਕੋਠੀ ਤੇ ਆਪਾਂ ਵਿਆਹ ਤੋਂ ਬਾਅਦ ਇਕੱਠੇ ਬਣਾਵਾਂਗੇ ਨਾ। ਕੋਠੀ ਪਾਉਣੀ।
ਫਿਲਮ ਕਿਵੇਂ ਲੱਗੀ ਫੇਰ? ਮਿੱਤਰਾਂ ਦਾ ਚੱਲਿਆ ਟਰੱਕ ਨਹੀਂ ਹੈ?
ਵਧੀਆ ਵਧੀਆ, ਘੈਂਟ ਸੀ, ਹਾਸੇ ਵਾਲੀ ਸੀਗੀ ਫਿਲਮ।
ਪੂਰੀ ਵਧੀਆ ਸੀ।
ਫਨੀ।
ਦੇਖ ਲਓ ਕਿੰਨੇ ਕੁ ਬਸ ਇੰਨੇ ਕੁ ਜਾਣੇ ਆ ਤੇ ਬਸ। ਅਹ ਹਾਂ, ਰਾਤ ਦੇਖੋ ਕਿੰਨੀ ਹੋ ਗਈ ਤੇ ਠੰਡ ਵੀ ਬਹੁਤ ਹੋ ਗਈ।
ਥੋੜੇ ਜਾਣੇ ਸੀਗੇ, ਇੰਨੇ ਨਹੀਂ।
ਦੇਖੋ ਬਹੁਤ ਠੰਡ ਹੋ ਗਈ ਤੇ ਸਾਰੇ ਆਪੋ ਆਪਣੇ ਘਰ ਨੂੰ ਜਾ ਰਹੇ ਆ ਤੇ ਆਪਾਂ ਵੀ ਜਾਂਦੇ ਆ ਹੁਣ। ਤੇ ਚਲੋ ਜੀ ਚੱਲੀਏ। ਤੇ ਆਪਾਂ ਕੇਕ ਵੀ ਲੈਣਾ ਹਜੇ। ਮੈਂ ਕਿਹਾ ਜੀ ਆਪਾਂ ਹਜੇ ਕੇਕ ਵੀ ਲੈਣਾ। ਤੇ ਚਲੋ ਆਪਾਂ ਚੱਲਦੇ ਹਾਂ। ਠੰਡ ਵੈਸੇ ਇੰਨੀ ਤਾਂ ਨਹੀਂ ਹੈਗੀ, ਠੀਕ ਜੀ ਆ ਨਾ।
ਠੀਕ ਆ, ਤੈਨੂੰ ਮੋਟਰਸਾਈਕਲ ਲੱਗਿਆ, ਮੋਟਰਸਾਈਕਲ ਤੇ ਦੇਖ ਲੈ।
ਦੇਖੋ, ਬਾਏ ਬਾਏ। ਹੁਣ ਆਪਾਂ ਆਏ ਆ ਕੇਕ ਲੈਣ। ਸੋ ਦੇਖੋ ਅੱਧੀ ਰਾਤ ਨੂੰ ਹੁਣ ਆਪਾਂ ਕੇਕ ਦੇਖਣ ਚੱਲਦੇ ਹਾਂ। ਤੇ ਚਲੋ ਦੇਖਦੇ ਹਾਂ ਕਿਹੜਾ ਕੇਕ ਲਈਏ। ਕਿਹੜਾ ਤੁਸੀਂ ਦੱਸੋ,
ਕਿਹੜਾ ਲੈਣਾ? ਦੇਖ ਲਾ।
ਕੋਈ ਟੇਸਟੀ ਜਿਹਾ ਹੋਵੇ।
ਆਹ ਆਹ ਇਹਨਾਂ ਤੋਂ ਦੇਖ।
ਕਿਹੜਾ? ਹਾਏ, ਠੰਡ ਕਿੰਨੀ ਲੱਗ ਰਹੀ ਆ।
ਦੇਖ ਲਾ ਯਾਰ ਜਲਦੀ।
ਦੇਖ ਹੋ ਰਹੀ ਆ।
ਆ ਵੀਰੇ, ਕਿ- ਦੱਸੀ ਯਾਰ।
ਆ ਵੀ ਤਾਂ ਪਏ ਨੇ ਆਹ, ਜਿਵੇਂ ਆਪਾਂ ਜੇ ਆ ਆ ਆ ਆ ਪੁੱਛੋ ਆ ਕਿੰਨੇ ਆ ਵਾਲਾ।
ਇਹ ਚਾਰ ਸੌ ਵਾਲੇ ਹੈ, ਇਹ ਤਿੰਨ ਸੌ ਵਾਲੇ ਹੈ, ਉਹ ਚਾਰ ਸੌ।
ਜਿਹੜਾ ਮਰਜ਼ੀ ਲੈ ਲਓ, ਕੋਈ ਚੱਕਰ ਨਹੀਂ।
ਦੇਖ ਲਾ ਜਿਹੜਾ ਲੈਣਾ ਆ, ਚਾਰ ਸੌ।
ਹੂੰ,
ਆਹ ਲੈ ਲਾ ਜੀ, ਲੈਣਾ।
ਆਹ ਆ ਵੀ ਠੀਕ ਆ ਨਾ?
ਆਹ ਉਹ ਠੀਕ ਆ ਥੱਲੇ ਵਾਲਾ ਮੈਨੂੰ।
ਹਾਂ, ਨੀਚੇ ਬਰਾਊਨ ਜਿਹਾ ਆ ਲੈ ਲਓ ਫਿਰ।
ਹਾਂ ਹਾਂ, ਬਸ ਠੀਕ ਆ, ਆਹ ਦੇ ਦੇ ਯਾਰ।
ਆ ਲੈ ਲਈਏ ਲੇਜ਼,
ਉਹ ਰਹਿਣ ਦੇ ਲੇਜ਼ ਲੂਜ਼।
ਮੈਨੂੰ ਪਤਾ ਹੀ ਸੀ। ਤੇ ਕੋਈ ਮਤਲਬ ਉਹ ਆਹ ਸਮਾਨ ਲੈਣਾ ਕੋਈ ਇਹਨਾਂ ਚੋਂ?
ਹਾਂ ਹਾਂ ਦੇ।
ਠੰਡ ਬਹੁਤ ਆ। ਪੈਟੀ ਖਾਣੀ ਆ ਕੋਈ?
ਮੈਂ ਖਾਣੀ ਪੈਟੀ ਬੂਟੀ ਪਹਿਲਾਂ ਮੈਂ ਕੀ ਦੇਖਾਂ।
Happy anniversary.
Happy anniversary. ਮੈਂ ਬੱਦਲਾਂ ਤੋਂ ਅੰਬਰਾਂ ਨੂੰ ਜੀ ਆਇਆਂ ਨੂੰ ਲਿਖਾਉਣਾ ਏ, ਰੋਟੀਆਂ ਪਕਾਉਣਾ ਏ,
ਗਾਇਸ, ਦੇਖ ਲਓ, ਆ ਕੇ ਰੋਟੀਆਂ ਬਣਾਈਆਂ ਤਾਜ਼ੀਆਂ ਤਾਜ਼ੀਆਂ।
ਰੋਟੀਆਂ ਪਕਾਉਣਾ।
ਤੇ ਹੁਣ ਆਪਾਂ ਰੋਟੀ ਖਾਂਦੇ ਹਾਂ। ਕਿਹੜੀ ਸਬਜ਼ੀ ਆ?
ਮੈਂ ਥੋੜੇ ਜਿਹੇ ਚੌਲ ਖਾ ਲਏ, ਮੈਨੂੰ ਭੁੱਖ ਲੱਗੀ ਵੀ ਸੀ।
ਦੇਖੋ, ਇੱਧਰ ਦੇਖੋ, ਸਬਜ਼ੀ ਬੈਂਗਣਾ ਦੇ ਹੁਣ ਆਪਾਂ
ਫੇਰ ਬੈਂਗਣਾ
ਤੇ ਆਪਾਂ ਰੋਟੀ ਖਾਂਦੇ ਹਾਂ।
ਬਤਾਊਂ।
ਫਿਰ ਫਿਰ ਆਪਾਂ ਹਜੇ ਡੈਕ ਹਜੇ ਡੈਕੋਰੇਸ਼ਨ ਵੀ ਕਰਨੀ ਆ।
ਫਿਰ ਆਪਾਂ ਕੇਕ ਕੱਟਾਂਗੇ, ਫਿਰ ਪਹਿਲਾਂ ਰੋਟੀਆਂ ਖਾਵਾਂਗੇ, ਫਿਰ ਕੱਟਾਂਗੇ ਕੇਕ।
ਪਹਿਲਾਂ ਅਸੀਂ ਸੋਚਿਆ ਸਾਨੂੰ ਭੁੱਖ ਲੱਗੀ, ਕਿਉਂਕਿ ਅਸੀਂ ਤਾਂ ਬਾਹਰ ਦੀ ਨਹੀਂ ਖਾਣੀ ਸੀ। ਅੱਜ ਅਸੀਂ ਬਹੁਤ ਕੰਟਰੋਲ ਕੀਤਾ ਤੇ ਵਧੀਆ ਮੈਂ ਕੰਟਰੋਲ ਕਰ ਲਿਆ। ਮੈਂ ਬਹੁਤ ਖੁਸ਼ ਹਾਂ।
ਹਜੇ ਮੰਗ ਰਹੀ ਸੀ ਖਾਣ ਨੂੰ।
ਨਹੀਂ, ਮੈਂ ਖੁਸ਼ ਹਾਂ ਵੀ ਮੈਂ ਕੰਟਰੋਲ ਕੀਤਾ। ਸੱਚੀ ਯਾਰ, ਮੈਂ ਖੁਸ਼। ਮੈਨੂੰ ਮੈਂ ਕਿਵੇਂ ਰਹਿ ਗਈ ਅੱਜ ਬਿਨਾਂ ਖਾਧੇ। ਬਸ ਇੱਕ ਆਏਂ ਸੀ ਵੀ ਕੇਕ ਵਾਲੀ ਦੁਕਾਨ ਨਾ ਬੰਦ ਹੋ ਜਾਵੇ।
ਹੂੰ
ਬਸ ਅਸੀਂ ਕੇਕ ਲਿਆਂਦਾ, ਹੁਣ ਆਪਾਂ ਡੈਕੋਰੇਸ਼ਨ ਕਰਦੇ ਹਾਂ।
ਤੇ ਫਿਰ ਆਪਾਂ ਕੱਟਾਂਗੇ ਕੇਕ।
ਮੰਮਾ ਵੀ ਉੱਪਰ ਸੁੱਤੇ ਪਏ ਆ, ਆਪਾਂ ਉਹਨਾਂ ਨੂੰ ਵੀ ਬੁਲਾਉਂਦੇ ਹਾਂ, ਕਹਿਣਗੇ ਕਿੱਥੇ ਮੈਨੂੰ ਆ ਕੇ ਤੰਗ ਕਰਨ ਲੱਗੇ।
ਅੱਧੀ ਖਾ ਦੇਣਾ।
ਆ ਕੇ ਦੇਖੀ, ਕਹਿੰਦੇ ਗੁਬਾਰੇ ਫਲਾਉਣੇ ਆ, ਬਲੂਨਸ।
ਸਾਲਾ ਮੈਂ ਦੋ ਮਿੰਟਾਂ 'ਚ ਫਲਾ ਕੇ ਪਰਾਂ ਮਾਰਨੇ।
ਕਿੰਨੇ ਕੁ ਰਹਿ ਗਏ? ਥੋੜੇ ਰਹਿ ਗਏ। ਚਲੋ ਫਲਾਈਏ, ਮੈਂ ਵੀ ਫਲਾਉਂਦੀ ਆ।
ਤੂੰ ਫਲਾ ਨਹੀਂ, ਤੂੰ ਉਹਦੇ ਨਾਲ ਰੀਲ ਨਾਲ ਇਹਨਾਂ ਨੂੰ ਉਹ ਲਾ ਦੇ ਬਸ। ਉੱਥੇ ਵੀ ਤਾਂ ਰੱਖਣਾ ਹੀ ਆ।
ਉੱਥੇ ਰੱਖ ਲਾਂਗੇ ਤੇ ਡਰ ਲੱਗੀ ਜਾਂਦਾ। ਬਸ
ਫੁੱਲ ਦਾ ਹੈ ਨਹੀਂ ਪਾ। ਤੂੰ ਤੈਨੂੰ ਜਿਹੜਾ ਕੰਮ ਕਿਹਾ ਤੂੰ ਉਹ ਕਰ ਲਾ।
ਬਸ,
ਇੱਧਰ ਬਣਾ ਤੂੰ ਛੱਡ। ਤੂੰ ਜਿਹੜਾ ਕੰਮ ਤੈਨੂੰ ਕਿਹਾ ਉਹ ਕਰ।
ਮੈਨੂੰ ਆਉਂਦੇ ਹੋ ਨਹੀਂ ਕਰਨੀ ਰੀਲ ਨਾਲ, ਕਿਵੇਂ ਕਰਨੀ ਆ?
ਉਹ ਲਾਣਾ ਯਾਰ ਰੀਲ ਨਾਲ ਐ ਲੰਬੀ ਰੀਲ ਤੋੜ ਲਾ, ਐ ਲਾਈ ਜਾ ਇੱਕ ਇੱਕ ਕਰਕੇ ਨਾਲ ਨਾਲ ਉਹਦੇ ਡਿਸਟੈਂਸ ਚ।
ਉਹ ਕਿੱਥੇ?
ਲੈ ਕੋਈ ਕੰਮ ਨਾ ਬੁਲਬੁਲੇ ਫਲਾਣੇ ਵਾਲੇ, ਚਾਹੇ ਡਬਲ ਕਰ ਲਾ,
ਡਬਲ ਕਰ ਲਿਆ ਇਹਨੂੰ, ਡਬਲ ਕਰ ਲਿਆ ਇਹਨੂੰ, ਡਬਲ। ਦੇਖਿਓ ਕਿੱਡੀ ਕੁ ਠੀਕ ਆ।
ਲੰਬੀ ਹੀ ਕਰ ਲਾ, ਜੇ ਦਸ ਕਰਾ ਜਾਣ ਨਾ ਸੱਤ ਅੱਠ ਇਕੱਠੇ ਹੀ।
ਮੈਂ ਫਲਾਉਂਦੀ ਹਾਂ, ਤੁਸੀਂ ਆਹ ਕਰ ਦਿਓ, ਤੁਹਾਨੂੰ ਆਹ ਆਉਂਦੀ ਆ।
ਲੈ ਇੱਧਰ ਦੇ ਛੱਡ ਤੁਹਾਡਾ ਭਲਾ ਹੋ ਜੇ।
ਲੈ।
ਲੱਗ ਗਿਆ ਥੋੜਾ ਜਿਹਾ ਲੱਗ ਗਿਆ।
ਕੀ ਕਰਤਾ? ਕਰਤਾ ਕੰਮ ਉਹੀ।
ਪਹਿਲਾਂ ਹੀ ਲਾ ਲਓ।
ਕੀ ਲਿਖਿਆ ਹੈ? Ginu Harsh, happy anniversary. ਨਹੀਂ, ਮੇਰੀ ਗੱਲ ਸੁਣਿਓ, ਆ ਐਡੀ ਡੈਕੋਰੇ ਆਹ ਡੈਕੋਰੇਸ਼ਨ ਕਿੰਨੀ ਤਗੜੀ ਕਰੀ ਆ ਓਏ। ਨਹੀਂ, ਆ ਹੁਣ ਗਿਆਰਾਂ ਵਜੇ ਤੁਹਾਡੀ ਡੈਕੋਰੇਸ਼ਨ ਕਿਹਨੇ ਦੇਖਣੀ ਹੈ? ਦੇਖ ਲਓ ਗਾਇਜ਼, ਇਹਨਾਂ ਦੀ ਡੈਕੋਰੇਸ਼ਨ ਕਿੰਨੀ ਤਕੜੀ ਕੀਤੀ ਹੈ। ਜੇ ਕਿਸੇ ਨੇ ਕਰਵਾਉਣੀ ਹੋਵੇ, ਇਹਨਾਂ ਨੂੰ ਬੁਲਾ ਲਵੇ।
ਫਿਰ ਕਿਆ ਹੈ, ਆਪ ਵੀ ਕਰ ਸਕਦੇ ਆਪਾਂ।
ਤੇ ਚਲੋ ਹੁਣ ਆਪਾਂ ਕੱਟਦੇ ਹਾਂ ਕੇਕ। ਹਾਂ ਹਾਂ, ਕੈਂਡਲਸ ਕਿੱਥੇ ਆ?
ਆਹ ਦੇਖ, ਆਹ ਕੈਂਡਲਸ ਉੱਤੇ ਪਈਆਂ, ਮੰਮੀ ਨੂੰ ਦਿੱਤੇ ਜਾਂ ਫਿਰ ਮੰਗਵਾ।
ਅੱਛਾ। ਨਹੀਂ, ਨੀਚੇ ਪਈਆਂ। ਮੈਂ ਲਿਆਈ ਕੇਕ ਵਾਲੀਆਂ ਕੈਂਡਲਸ। ਮਾਂ ਆ ਜਾਓ।
ਏਦਾਂ
ਆ ਤੂੰ
ਕਿਵੇਂ ਘੁੰਮੂਗਾ ਏਦਾਂ ਨੂੰ ਘੁੰਮ।
ਖੜ ਜਾਓ, ਪਹਿਲਾਂ ਆਹ ਲਾ ਲਓ। ਮੈਂ ਕਰਾਂ ਕਿ ਤੂੰ ਕਰੂੰਗਾ?
ਮੈਂ ਲਾ ਦਿੰਦਾ। ਫੂਕ ਮਾਰ ਦਿੰਦਾ।
ਇਹਨੂੰ ਤੂੰ ਦੇ ਰੱਖ। ਗੰਦ ਪਊਗਾ ਇਹਨਾਂ ਸਾਰੇ ਕਿਤੇ। ਉਹ ਨਹੀਂ ਜਿਹੜਾ ਸਵੇਰੇ ਮੈਂ ਹੀ ਸਾਫ਼ ਕਰਨਾ।
ਥੋੜਾ ਜਿਹਾ ਇਹਦੇ ਚ ਵੜ ਜਾਣਾ
ਕਿਸੇ ਨੇ ਨਹੀਂ ਦੇਖੀ ਆ। ਪਤਾ ਕਿਵੇਂ ਕਰਿਓ?
ਚੱਲ ਹੁਣ ਚੱਲੂਗਾ ਕਿਵੇਂ?
ਉਹ ਉਧਰ ਨੂੰ ਕਰਕੇ ਉਹਦਾ ਮੂੰਹ ਚਲਾਇਓ। ਉਹਨੂੰ ਉਤਾਰਨਾ ਪੈਂਦਾ ਨਾ।
ਹਾਂ।
ਹਾਂ ਹਾਂ, ਜਲਦੀ ਨਾਲ। ਲੈ
ਲੈ ਇਹ ਗੈਸ ਜੀ ਉਹ ਖਤਮ ਹੋਣੀ ਆ।
ਕਰੋ ਇੱਕ ਵਾਰ।
ਆਹ ਤਾਂ ਘੁੰਮ ਗਿਆ।
ਹੋਰ ਕਰੋ।
ਐਵੇਂ ਪਾੜਨਾ ਪੈਣਾ।
ਨਾ।
ਹੋਰ ਕਿਆ।
ਯੇ, ਐ ਵੀ ਪਾਗਲ ਆ ਨਾ। ਦੋ ਲਿਆਣੇ ਸੀ, ਦੋ ਲਿਆਣੇ ਸੀ।
ਨਿਕਲਦਾ ਹੀ ਨਹੀਂ ਆ।
ਜ਼ਰੂਰੀ ਗੱਲ ਪਤਾ।
ਚਲੋ।
ਹੈਪੀ anniversary. ਕੇਕ ਨਾ ਕੱਟ ਲਓ, ਫੁੱਕਾ ਮਾਰੋ। ਕਟਾਓ। ਬਸ ਉਹ ਕੀ ਕਰੀ ਜਾਂਦੇ ਹੋ?
ਅਰੇ ਕੱਟ ਨਾ ਹੁਣ, ਕੱਟ ਦੇ, ਮੈਂ ਥੱਪੜ ਮਾਰ।
ਤੂੰ ਵੀ ਕਟਾ ਦੇ। ਤੂੰ ਵੀ ਕੀ ਕਰੀ ਜਾ ਰਿਹਾ ਹੈ?
ਇੱਕ
ਤਾੜੀ। Happy anniversary.
ਬਸ।
ਹੋ ਹੋ ਨੂੰ ਫੇਰ ਰੋੜੀ ਜਾਂਦਾ। ਹਲੋ।
ਆਹ ਕਰ, ਚਲੋ।
ਕਿਤੇ ਉਹਦਾ ਟੇਸਟ ਆਈ ਜਾਵੇ। ਸਵਾਦ ਆ। ਮੈਨੂੰ ਤਾਂ ਖਿਲਾ ਦੇ, ਮੈਨੂੰ ਖਿਲਾ ਦੇ। ਲਾ ਕੇ ਨਾ।
ਟੇਸਟੀ ਹੈ ਨਾ।
ਹੂੰ।
ਇਹ ਤਾਂ ਉਤਰ ਜਾਣਾ, ਪਰ ਹਾਂ ਨਾ ਇਹਦੇ ਉੱਤੇ ਗਿਰ ਗਿਆ ਕੇਕ ਦੇ ਉੱਤੇ ਸਪਾਰਕਲ ਦੇ।
ਕਿਹਦੇ? ਉਹ ਤਾਂ ਉੱਤਰ ਜਾਣਾ। ਚੱਲ
ਚਲੋ ਫਿਰ
ਆ ਗਿਆ।
ਕੀ ਆ, ਉਹ ਨਹੀਂ ਚੱਲਿਆ।
ਉਹ ਚੱਲੇ, ਉਹ ਚੱਲਦਾ ਪਿਆ ਤਾਂ ਉਹ, ਪਰ ਥੋੜਾ ਜਿਹਾ ਉਹ ਹੋ ਗਿਆ।
ਆਹ ਇੰਨਾ ਵਧੀਆ
ਚਲੋ ਬਸ ਹੈ।
ਆਹੀ ਵਧੀਆ। ਬਸ ਹੁਣ ਦਿਓ ਸਾਰਾ ਮਤਲਬ
ਆਹ ਸਾਰਾ ਕੇਕ ਤੇ ਗਿਰਤਾ, ਕੇਕ ਤੇ ਹੋਰ ਪਾਤਾ।
ਹੋਰ ਕੇਕ ਦੇ ਹੋ ਗਏ ਤਾਂ ਮੇਰਾ ਦੇਖੀ ਕਿਆ ਹਾਂ ਸਮਾਰੇ
ਉਹ ਆ ਕੇ ਨਿਕਲਿਆ ਚੋਂ
ਮੇਨ ਉਹ ਚੀਜ਼ ਹੋਣੀ ਹੈ। ਲੋਕ ਚੱਲ ਤਾਂ ਪਿਆ ਆ, ਚੱਲਦੇ ਹੀ
ਲੱਗ ਰਿਹਾ ਹੈ ਲੱਗ ਕੇਕ ਹੋਰ ਖਰਾਬ ਕਰਤਾ।
ਹੁਣ ਕੱਪੜੇ ਉਹ ਕਰ ਦੇਣੇ, ਕੇਕ ਤਾਂ ਸਾਈਡ ਤੇ ਕਰ ਦਿੰਦੀ ਬਸ।
ਚਲੋ
ਹੋਰ ਸਾਰਾ
ਸੋਹਣਾ ਲੱਗ ਰਿਹਾ ਕੇਕ।
ਜਿਹਨੇ ਖਾਣਾ ਉਹ ਵੀ
ਦੇਖੋ ਗਾਇਸ, ਕੇਕ ਸੋਹਣਾ ਲੱਗ ਰਿਹਾ ਇਹਦੇ ਨਾਲ।
ਤੁਹਾਡੇ ਦੇ ਵੀ ਮਾਰਦਾ। ਚਲੋ
ਪਾਗਲ ਹੈ,
ਗੋਲੀਆਂ ਚੱਲ ਪਈਆਂ, ਗੋਲੀਆਂ
ਮੈਨੂੰ ਪਤਾ ਕੀ
ਗੋਲੀਆਂ ਚੱਲ ਪਈਆਂ। ਹਾਂਜੀ ਗਾਈਜ਼, ਆਪਾਂ ਲਿਆਂਦਾ ਸੀ ਗਿਫਟ ਤੇ ਮੈਂ ਕਿੱਦਣ ਦਾ ਗਿਫਟ ਲਿਆ ਕੇ ਰੱਖਿਆ ਹੋਇਆ ਉਹਦੇ ਲਈ। ਮਤਲਬ ਤੁਸੀਂ ਦੇਖ ਲਿਓ ਜਦ ਖੋਲੂਗੀ ਉਹ ਗਿਫਟ, ਮਤਲਬ ਗਿਫਟ ਕੀ, ਮਤਲਬ ਇੱਦਾਂ ਹੀ ਲਿਆਂਦਾ ਸੀ ਤੇ ਹੁਣ ਮੈਂ ਜਾ ਕੇ ਦਿਖਾਉਂਦਾ ਤੇ ਦੇਖਿਓ ਉਹਦੇ ਕੀ ਰਿਐਕਸ਼ਨ ਹੁੰਦੇ ਆ। ਤੇ ਬੈੱਡਾਂ 'ਚ ਰੱਖਿਆ ਹੋਇਆ ਮੈਂ ਉੱਧਰ ਖਲਾਰਾ ਵੀ ਪਿਆ ਵਾ, ਤਾਂ ਰਸੋਈ 'ਚ ਕੰਮ ਕਰ ਰਹੀ ਆ। ਹਮ, ਕਿੱਥੇ ਆ? ਆ ਪਏ ਗਿਫਟ ਲੈ ਲਾ ਆਪਣਾ,
ਕੀ ਆ?
ਦੇਖ ਲਾ ਦੇਖ ਲਾ।
ਖਾਲੀ ਹੋ ਗਿਆ।
ਅੱਛਾ ਸਿੱਧਾ ਕਰਨਾ।
ਹਾਂ ਕੀ ਆ? ਵਾਓ, ਸੋਹਣੀ ਆ। ਤੁਸੀਂ ਕਦੋਂ ਲਿਆਂਦੇ
ਹਮ, ਕਿੱਦਣ ਦਾ ਮੈਂ ਲਿਆ ਕੇ ਰੱਖਿਆ ਹੋਇਆ ਸੀ।
ਹੈ?
ਹਾਂ,
ਆਹ ਕੀ ਲਿਆਂਦੇ?
ਚੱਪਲਾਂ ਵਿੱਚ ਤੇਰੇ ਫੇਰਨ ਆ ਦੇ।
ਓ ਮਾਈ ਗॉड, Thank you.
ਕੀ ਲਿਆ?
ਦੇਖੋ ਗਾਇਸ, ਪੌਜ਼ ਕਰਕੇ ਦੇਖ ਲਿਓ। Thank you. ਕਿਦੋਂ ਲਿਖਾਇਆ ਹੈ? ਤੁਹਾਡੀ ਰਾਈਟਿੰਗ ਨਹੀਂ ਲੱਗਦੀ।
ਚਾਚਾ
ਕਿਸ ਤੋਂ ਲਿਖਾਇਆ ਹੈ? ਕੀ ਹੈ? ਦੇਖੋ ਖੋਲ ਕੇ।
ਮਿਲ ਗਿਆ।
ਹਾਂ, ਮੈਂ ਕਹਿੰਦੀ ਸੀ ਨਾ ਤੁਹਾਨੂੰ ਹਨਾ ਵੀ ਮੈਂ ਇਹਦੀ ਮਤਲਬ, ਅੱਛਾ, ਮੈਂ ਐਵੇਂ ਦੀ ਮੰਗਦੀ ਸੀਗੀ।
ਹੂੰ
ਦੇਖਾਂ ਕਿਵੇਂ ਦੀ ਆ। ਕਿੰਨੀ ਸੋਹਣੀ ਆ, ਆਹ ਦੇਖਿਓ,
ਹੂੰ।
ਬਹੁਤ ਸੋਹਣੀ ਆ। Thank you so much, ਪਰ ਮੇਰੇ ਕੋਲ ਦੇਣ ਲਈ ਤੁਹਾਨੂੰ ਕੁਛ ਨਹੀਂ ਹੈਗਾ।
ਐ ਤੂੰ ਕਿਹੜਾ ਸੋਚਿਆ ਹੋਣਾ।
ਮੈਂ ਯਾਰ ਬਸ ਮੈਂ ਲੈ ਕੇ ਨਹੀਂ ਆਈ।
ਚੱਲ ਸਾਡਾ ਭਾਈ ਦਿਲ ਹੁਣ ਇਹੋ ਜਿਹਾ, ਸਾਡੇ ਗ- ਗਰੀਬਾਂ ਦਾ ਦਿਲ ਹੁਣ ਇਹੋ ਜਿਹਾ, ਕੀ ਕਰੀਏ।
Thank you, thank you so much, thank you, thank you.
ਚੱਲ
ਤੁਸੀਂ ਲਿਆ ਦੋ, ਮੈਨੂੰ ਆਸ ਨਹੀਂ ਸੀ। ਤੁਸੀਂ ਉਦੋਂ ਕਿਉਂ ਨਹੀਂ ਉਦੋਂ ਕਿਉਂ ਨਹੀਂ ਦਿੱਤਾ?
ਕਰ ਕਰ।
ਸੋ ਗਾਇਜ਼, ਅਸੀਂ ਆਪਣਾ ਆਪਣੀ anniversary ਕਰ ਲਈ celebrate,
ਕੇਕ ਕੱਟਣਾ ਸੀ, ਕੇਕ ਕੱਟ ਲਿਆ,
ਕੇਕ ਕੱਟ ਲਿਆ ਤੇ ਬਸ ਮੂਵੀ ਵੀ ਦੇਖ ਲਈ, ਸਭ ਕੁਝ ਹੋ ਗਿਆ।
ਤੇ ਮੂਵੀ ਦੇਖ ਲਈ।
ਬਸ ਇੱਕ ਗੱਲ ਨਹੀਂ ਹੋਈ, ਅੱਜ ਵੀਡੀਓਜ਼ ਨਹੀਂ ਬਣੀ ਆਪਣੇ ਤੋਂ, ਹਨਾ, ਲੇਟ ਹੀ ਬਹੁਤ ਗਏ ਆ।
ਕੀ? ਚੱਲ ਕੱਲ੍ਹ ਨੂੰ ਬਣਾ ਲਾਂਗੇ।
ਅਸੀਂ ਰੋਟੀ ਵੀ ਖਾ ਲਈ। ਹੁਣ ਕਿੰਨਾ ਟਾਈਮ ਹੋ ਗਿਆ? ਸਾਢੇ ਗਿਆਰਾਂ ਹੋ ਗਏ ਤੇ ਹੁਣ ਆਪਾਂ ਪੈਣ ਲੱਗੇ ਹਾਂ। ਤੇ ਇੱਧਰ ਖਲਾਰਾ ਦੇਖੋ, ਹਜੇ ਤੁਹਾਨੂੰ ਬਹੁਤ ਖਲਾਰਾ ਦਿਖਾਣੀ ਆ। ਦੇਖੋ ਵਾਲਾ ਖਲਾਰਾ। ਆ ਰਿੰਗ ਲਾਈਟ ਵੀ ਨਹੀਂ ਚੱਕੀ ਤੁਸੀਂ ਨੇ। ये देखो गाइस, क्या ਖਲਾਰਾ ਮਚਾਇਆ ਹੁਆ ਹੈ ਨੀਚੇ ਦੇਖੋ। ਕਰਨੀ ਤਾਂ ਕੱਲ੍ਹ ਨੂੰ ਮੈਨੂੰ ਹੀ ਪੈਣੀ ਹੈ ਇਹਦੀ ਸਾਫ ਸਫਾਈ ਸਾਰੀ। ਤੇ ਚਲੋ ਹੁਣ ਆਪਾਂ ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵਲੌਗ ਦੇ ਵਿੱਚ। ਸੋ ਤੁਸੀਂ ਕੁਝ ਕਹਿਣਾ ਚਾਹੋਗੇ ਸਰ? ਤੁਹਾਡੀ anniversary ਸੀ ਅੱਜ, ਦੱਸੋ। ਕੀ ਹੱਸ ਕਿਉਂ ਰਹੇ ਆ ਤੁਸੀਂ?
ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰੋ।
ਹੱਸ ਕਿਉਂ ਰਹੇ? ਯੈਸ, ਤੇ ਵਲੌਗ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਦਿਓ।
ਤੇ ਸੀ ਨਹੀਂ ਹੈਗੀ ਆ ਇਹ, ਬਾਰਾਂ ਵਜੇ ਤੋਂ ਬਾਅਦ ਖਤਮ ਹੋਊ।
ਬਾਰਾਂ ਵਜੇ ਤੋਂ ਬਾਅਦ ਅੱਧਾ ਘੰਟਾ ਰਹਿ ਗਿਆ ਖਤਮ ਹੋਣ 'ਚ। ਚੱਲ ਸੋ ਜਾਣਾ ਹੁਣ ਆਪਾਂ ਨੇ ਤੇ ਕੇਕ ਵੀ ਕੱਟ ਲਿਆ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Okay, bye bye.
ਜੇ ਵਧੀਆ ਲੱਗਿਆ
ਸੁਣ ਲਓ ਜੀ, ਸੁਣ ਲਓ, ਵਧੀਆ ਲੱਗੂਗਾ ਯਾਰ, ਇੰਨੀ ਮਿਹਨਤ ਕਰਦੇ ਆਪਾਂ ਵਲੌਗ ਦੇ ਵਿੱਚ।
ਜੇ ਵਧੀਆ ਲੱਗਿਆ। ਮਿਹਨਤ ਨੂੰ ਉਰੇ ਫਿਲਮ ਦੇਖ ਕੇ ਆਈ ਆ।
ਤੇ ਵਲੌਗ ਨੂੰ, ਸਾਡੇ ਵਲੌਗ ਨੂੰ, ਸ਼ਾਰਟਸ ਨੂੰ ਸਭ ਤੋਂ ਵੱਧ ਪਿਆਰ ਦਿਆ ਕਰੋ। ਵਲੌਗ ਵਧੀਆ ਲੱਗਦੇ ਆ ਤਾਂ ਲਾਈਕ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਤੇ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Bye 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 bye.